ਸਰ, ਜਿਹੜਾ ਅੱਜ ਇਹ ਖੂਨਦਾਨ ਕੈਂਪ ਤੁਸੀਂ ਵਾਰਡ ਨੰਬਰ 7 ਦੇ ਵਿੱਚ ਲਗਾ ਰਹੇ ਹੈ, ਇਹ ਵੈਸੇ ਤਾਂ ਉਪਰਾਲਾ ਤਾਂ ਬਹੁਤ ਵੱਡਾ ਸਾਡੇ ਸ਼ਹਿਰ ਦਾ। ਇਹ ਜਿਹੜੀ ਟੀਮ ਹੈ ਕਿੱਥੋਂ ਆਈ ਹੈ ਔਰ ਕਿੰਨੇ ਵਜੇ ਤੱਕ ਤੋਂ ਇਹ ਚੱਲੇਗਾ?
ਇਹ ਟੀਮ ਸਰ ਆਪਣੇ ਕੌਸ਼ਲ ਬਲੱਡ ਬੈਂਕ ਖਰੜ ਤੋਂ ਤੇ ਨਾਲ ਆਪਣੇ ਚਰਨਜੀਤ ਭਾਜੀ ਉਹਨਾਂ ਵੱਲੋਂ ਲਗਾਇਆ ਜਾ ਰਿਹਾ ਖੂਨਦਾਨ ਕੈਂਪ, ਤੇ ਇਹ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਖੂਨਦਾਨ ਕੈਂਪ ਚੱਲੇਗਾ।
ਸਰ, ਹੁਣ ਤੱਕ ਕਿੰਨੀਆਂ ਯੂਨਿਟਾਂ ਹੋ ਗਈਆਂ ਤੁਹਾਡੇ ਕੋਲ?
ਆਪਣੇ ਕੋਲ ਮੈਕਸੀਮਮ 20 ਪਲੱਸ ਹੋ ਗਈਆਂ ਹੋਈਆਂ ਜੀ।
20 ਪਲੱਸ। ਕਿੰਨੇ ਦਾ ਤੁਹਾਡਾ ਟਾਰਗੇਟ ਹੈਗਾ?
ਟਾਰਗੇਟ 50 ਪਲੱਸ ਦਾ ਹੈਗਾ ਜੀ।
50 ਪਲੱਸ ਦਾ।
ਹਾਂਜੀ ਹਾਂਜੀ।
Thank you sir.
ਹੁਣ ਅਸੀਂ ਤਾਂ ਇਹਨਾਂ ਦੇ ਕਰਜ਼ਾਈ ਹੋ ਗਏ, ਸਾਨੂੰ ਤਾਂ ਇਹਨਾਂ ਦੀ ਮਦਦ ਮਰ ਕੇ ਵੀ ਕਰਨੀ ਪੈਣੀ ਹੈ। ਹੁਣ ਇਹ ਗੱਲ ਸੁਣ ਲੈ ਮੇਰੀ, ਅਸੀਂ ਤਾਂ ਸਵੇਰ ਤੇ ਹੀ ਕਹਿਣ ਲੱਗ ਜਾਣਾ ਵੀ ਸਾਡਾ 7 ਵਾਰਡ ਦਾ ਕੈਂਡੀਡੇਟ ਫਲਾਣਾ ਹੈ।
ਹਾਂਜੀ ਚਾਵਲਾ ਸਾਹਿਬ, ਅੱਜ ਤੁਸੀਂ ਇੱਥੇ ਵਾਰਡ ਨੰਬਰ 7 ਦੇ ਵਿੱਚ ਜੋ ਖੂਨਦਾਨ ਕੈਂਪ ਪਹਿਲਾਂ ਲਗਾਇਆ ਹੈ, ਇੱਥੇ ਆਏ ਹੈ, ਉਹਦੇ ਬਾਰੇ?
ਦੇਖੋ, ਬਹੁਤ ਵੱਡਾ ਉਪਰਾਲਾ ਹੁੰਦਾ ਜੋ ਸਾਡੇ ਜਸਵੀਰ ਸਿੰਘ ਜੀ ਨੇ, ਜੋ ਕਿ CTU ਚੋਂ ਰਿਟਾਇਰ ਹੈ, ਇਹਨਾਂ ਨੇ ਅੱਜ ਪਹਿਲਾ ਖੂਨਦਾਨ ਕੈਂਪ ਲਾਇਆ। ਖੂਨਦਾਨ ਕੈਂਪ ਇੱਕ ਉਹ ਚੀਜ਼ ਹੈ ਜਿਹਦੇ ਨਾਲ ਆਪਾਂ ਕਿਸੇ ਵੀ ਆਪਣੇ ਭੈਣ ਭਰਾ ਦੀ, ਬਜ਼ੁਰਗ ਦੀ ਜਾਨ ਬਚਾਈ ਜਾ ਸਕਦੀ ਹੈ। ਅਕਸਰ ਤੁਸੀਂ ਦੇਖਦੇ ਆ ਰੋਡਾਂ 'ਤੇ ਐਕਸੀਡੈਂਟ ਹੁੰਦੇ ਆ, ਜਿਨ੍ਹਾਂ ਨੂੰ ਚੱਕ ਕੇ ਆਪਾਂ ਹੋਸਪਿਟਲ ਲੈ ਕੇ ਜਾਂਦੇ ਹਾਂ। ਸਭ ਤੋਂ ਜਿਹੜੀ ਪਹਿਲੀ ਮੇਰੇ ਹਿਸਾਬ ਨਾਲ ਜੋ ਮੰਨਣ ਦੀ ਗੱਲ ਹੈ ਕਿ ਆਪਾਂ ਨੂੰ ਉਸ ਬੰਦੇ ਨੂੰ ਖੂਨ ਦੀ ਜ਼ਰੂਰਤ ਹੁੰਦੀ ਹੈ। ਜਿਹੜਾ ਇਹ ਦਾਨ ਕੀਤਾ ਹੋਇਆ ਖੂਨ ਹੁੰਦਾ ਹੈ, ਇਹਦੇ ਨਾਲ ਕਈ ਲੋਕਾਂ ਦੀ ਜਿਹੜੀ ਜ਼ਿੰਦਗੀ ਬਚਦੀ ਹੈ। ਸੋ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਅੱਜ ਜਸਵੀਰ ਸਿੰਘ ਜੀ ਨੇ ਕੀਤੇ ਹੈ, ਇਹ ਸਾਰੇ ਲੋਕਾਂ ਨੂੰ, ਵਾਰਡ ਵਾਸੀਆਂ ਨੂੰ, ਪਿੰਡਾਂ ਦੇ ਵਿੱਚ ਔਰ ਤਮਾਮ ਪੰਜਾਬ ਦੇ ਵਿੱਚ ਕਰਨੇ ਚਾਹੀਦੇ ਆ, ਜਿਹਦੇ ਨਾਲ ਆਪਾਂ ਇੱਕ ਬਹੁਤ ਵੱਡਾ ਜਿਹੜਾ ਦਾਨ ਹੈ ਉਹ ਕਰੀਏ। ਇਹ ਤੋਂ ਉੱਪਰ ਮੇਰੇ ਖਿਆਲ ਕੋਈ ਵੀ ਦਾਨ ਨਹੀਂ ਹੈਗਾ।
ਸਰ, ਇੱਕ ਹੋਰ, ਜਿੱਦਾਂ ਤੁਸੀਂ ਡਾਕਟਰਾਂ ਨਾਲ ਗੱਲ ਵੀ ਕੀਤੀ ਹੈ ਵੀ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਕਿੰਨੀ ਕੁ ਯੂਨਿਟਾਂ ਦਾ ਉਹਨਾਂ ਦਾ ਟਾਰਗੇਟ ਹੈ ਔਰ ਕਿੰਨੀ ਕੁ ਯੂਨਿਟਾਂ ਉਹਨਾਂ ਕੋਲ ਹੋ ਚੁੱਕੀਆਂ?
ਦੇਖੋ, ਯੂਨਿਟਾਂ ਦਾ ਜਿਹੜਾ ਟਾਰਗੇਟ ਹੁੰਦਾ ਉਹਦੇ ਵਿੱਚ ਗੱਲ ਹੈ ਵੀ ਹੁਣ ਤਕਰੀਬਨ 18-19 ਜਿਹੜੇ ਹੁਣ ਤੱਕ ਸਾਡੇ ਸੱਜਣ ਮਿੱਤਰ ਭਰਾ ਉਹ ਖੂਨਦਾਨ ਕਰ ਚੁੱਕੇ ਹੈ।
ਤੇ ਮੈਨੂੰ ਲੱਗਦਾ ਵੀ ਇੱਥੇ ਸ਼ਾਮ ਤੱਕ ਜਸਵੀਰ ਜੀ ਤਾਂ ਕਹਿੰਦੇ ਵੀ 50, ਮੈਨੂੰ ਲੱਗਦਾ ਇਹ ਤੇ ਉੱਪਰ ਜਾਣਗੇ, ਕਿਉਂਕਿ ਇਹਨਾਂ ਦਾ ਜੋ ਪਿਆਰ ਅਸੀਂ ਦੇਖ ਰਹੇ ਹਾਂ, ਸੀਨੀਅਰ ਸਿਟੀਜ਼ਨ ਤੇ ਲੈ ਕੇ ਨੌਜਵਾਨ ਵਰਗ ਜਿਹੜਾ ਪਹੁੰਚਿਆ ਹੋਇਆ, ਤੇ ਮੈਨੂੰ ਲੱਗਦਾ 50 ਤੇ ਜੋ ਉੱਪਰ ਇਸ ਵਾਰੀ ਪਹਿਲੇ ਉਹਦੇ ਕੈਂਪ ਦੇ ਵਿੱਚ ਹੀ ਜਾਣਗੇ।
Thank you sir.